ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਪਿੰਡ ਬੱਬਨਪੁਰ, ਹਰਿਆਣਾ ਦੇ ਵਿੱਚ, ਜ਼ਿਲ੍ਹਾ ਫਤਿਆਬਾਦ। ਜਿਵੇਂ ਕਿ ਤੁਸੀਂ ਮੇਰੀ ਬੈਕ ਸਾਈਡ ਦੇ ਉੱਪਰ ਦਰਵਾਜ਼ਾ ਦੇਖ ਰਹੇ ਹੋ, ਹਨਾ? ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਹੁੰਦੇ ਸੀਗੇ ਗੋਲਾਈ ਵਾਲੇ ਦਰਵਾਜ਼ੇ, ਮੰਨ ਲਓ ਵੱਡੇ ਦਰਵਾਜ਼ੇ ਹੁੰਦੇ, ਤੇ ਉਹ ਦਰਵਾਜ਼ਾ ਲੱਗਿਆ ਹੋਇਆ ਹੈਗਾ। ਤੇ ਦਰਵਾਜ਼ੇ ਤੇ ਵੀ ਪੂਰੀ ਰੀਝ ਲਾਈ ਹੋਈ ਹੈ ਜਮਾਂ ਐਨ। ਤੁਸੀਂ ਜਿਵੇਂ ਦੇਖ ਰਹੇ ਹੋ, ਨੇੜੇ ਆਇਓ ਜੀ, ਮਾੜਾ ਦਿਖਾਇਓ। ਆਹ ਦੇਖੋ, ਜਿਵੇਂ ਸ਼ੇਰਾਂ ਦੇ ਮੂੰਹ ਦੇ ਵਿੱਚ ਆ ਕੜੇ ਜਿਹੇ ਪਏ ਹੋਏ ਆ ਹਨਾ। ਬਾਕੀ ਪਿੱਤਲ ਪੂਰਾ ਜਮਾਂ ਐਨ ਲੱਗਿਆ ਹੋਇਆ ਹੈਗਾ ਤੇ ਲੱਕੜ ਦਾ ਦਰਵਾਜ਼ਾ ਬਣਿਆ ਹੋਇਆ ਹੈ, ਇਹ ਲੋਹਾ ਨਹੀਂ ਹੈਗਾ। ਇਹਦੇ ਉੱਪਰ ਪੇਂਟ ਵਗੈਰਾ ਕਰਕੇ ਇੰਨੀ ਸ਼ਾਈਨਿੰਗ ਆ ਜਿਹੜੀ ਉਹ ਆਈ ਹੋਈ ਹੈਗੀ। ਤੇ ਜਿਹੜੇ ਹਿਸਾਬ ਦਾ ਸ਼ੌਂਕ ਦਾ ਦਰਵਾਜ਼ਾ ਲਵਾਇਆ ਹੋਇਆ ਹੈਗਾ, ਤੇ ਜਿਹੜੇ ਆਪਾਂ ਅੰਦਰਲੇ ਪਾਸੇ ਦੀ ਗੱਲ ਕਰਾਂਗੇ, ਕੋਠੀ ਦੀ ਗੱਲ ਕਰਾਂਗੇ ਨਾ, ਉਹ ਵੀ ਪੂਰੇ ਸ਼ੌਂਕ ਨਾਲ ਪੂਰੀ ਰੀਝ ਨਾਲ ਬਣਾਈ ਹੈ। ਤੇ ਅੱਜ ਆਪਾਂ ਇੱਕ ਵਧੀਆ ਪ੍ਰੋਜੈਕਟ ਲੈ ਕੇ ਆਏ ਆ, ਵੱਡਾ ਪ੍ਰੋਜੈਕਟ ਲੈ ਕੇ ਆਏ ਆ, ਜਿਹਦਾ ਕਿ ਵਧੀਆ ਮੁੱਲ ਹੈ, ਜਿਵੇਂ ਆਪਾਂ ਤੁਹਾਨੂੰ ਦਿਖਾਵਾਂਗੇ ਅੰਦਰਲੇ ਪਾਸੇ ਜਾ ਕੇ। ਤੇ ਤੁਹਾਨੂੰ ਜਿਹੜਾ ਅੰਦਰਲਾ ਸੀਨ ਹੈਗਾ ਕੋਠੀ ਦਾ, ਉਹ ਆਪਾਂ ਅੱਜ ਤੁਹਾਨੂੰ ਅੰਦਰ ਚੱਲ ਕੇ ਦਿਖਾਉਂਦੇ ਹਾਂ, ਅੰਦਰ ਕੀ ਗੱਲਬਾਤ ਬਣੀ ਹੋਈ ਹੈ। ਬਹੁਤ ਘੈਂਟ ਬਣੀ ਹੋਈ ਹੈ ਚੀਜ਼, ਤੁਹਾਨੂੰ ਦਿਖਾਉਂਦੇ ਆ, ਆਜੋ। ਤੇ ਹੁਣ ਆਪਾਂ ਨੇ ਅੰਦਰ ਐਂਟਰੀ ਕਰ ਲਈ ਸੀ। ਅੰਦਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਜਿਵੇਂ ਤੁਸੀਂ ਆ ਬਾਹਰਲੇ ਪਾਸੋਂ ਦੇਖੋ ਵੀ ਪੂਰੀ ਲੁੱਕ ਹੈ ਜਿਹੜੀ ਪੂਰੀ ਘੈਂਟ ਬਣੀ ਹੋਈ ਆ ਨਾ ਕੋਠੀ ਦੀ। ਪੂਰਾ ਵੱਡਾ ਪ੍ਰੋਜੈਕਟ ਲੈ ਕੇ ਆਏ ਆ ਅੱਜ ਆਪਾਂ। ਤੇ ਜਿਹੜੀ ਸਾਈਡ ਦੇ ਉੱਪਰ ਤੁਸੀਂ ਕੰਧ ਦੇਖ ਰਹੇ ਹੋ, ਬਾਹਰਲੀਆਂ ਕੰਧਾਂ ਦੇ ਉੱਪਰ ਵੀ ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੈ। ਰੰਗ ਪੇਂਟ ਦਾ ਜਿਹੜਾ ਕੰਮ ਹੈਗਾ ਉਹ ਬਿਲਕੁਲ ਓਕੇ ਹੋਇਆ ਹੋਇਆ, ਕੰਪਲੀਟ ਹੈਗਾ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਕੋਠੀ ਤੇ ਸੋਲਰ ਪੈਨਲ ਹੈਗਾ ਜਿਹੜਾ, ਇਹ ਔਨ ਗ੍ਰਿਡ ਹੈਗਾ, ਔਨ ਗ੍ਰਿਡ ਜੁੜਿਆ ਹੋਇਆ ਹੈਗਾ ਇਹ। ਤੇ ਇਹ ਚੀਜ਼ ਵੀ ਇਹਦੇ ਵਿੱਚ ਨਵੀਂ ਹੈ ਜਿਹੜੀ, ਉਹ ਆਪਾਂ ਲੈ ਕੇ ਆਏ ਆ। ਤੇ ਬਾਕੀ ਕੋਠੀ ਦੀ ਜੇ ਆਪਾਂ ਗੱਲ ਕਰੀਏ, ਸਟਾਰਟਿੰਗ ਦੇ ਵਿੱਚ ਹੀ ਇਹਨਾਂ ਨੇ ਜਿਵੇਂ ਹੇਠਲੇ ਪਾਸੇ ਬਣਾਇਆ ਸੀਗਾ, ਇਹ ਬੇਸਮੈਂਟ ਬਣੀ ਹੋਈ ਹੈ। ਦੇਖੋ, ਬੇਸਮੈਂਟ ਵੀ ਆਪਾਂ ਤੁਹਾਨੂੰ ਸਾਰੀ ਅੰਦਰੋਂ ਪ੍ਰੋਪਰ ਤਰੀਕੇ ਦੇ ਨਾਲ ਦਿਖਾਵਾਂਗੇ, ਪਰ ਸਟਾਰਟਿੰਗ ਦੇ ਵਿੱਚ ਹੀ ਇਹ ਬਣੀ ਹੋਈ ਆ, ਇਸ ਕਰਕੇ ਆਪਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦਿਖਾ ਰਹੇ ਆ। ਤੇ ਬਾਕੀ ਆ ਜੋ ਕੋਠੀ ਦੇ ਅੰਦਰ ਜਿਹੜੀ ਗੱਲਬਾਤ ਹੈ, ਉਹਦੇ ਬਾਰੇ ਵੀ ਤੁਹਾਨੂੰ ਕਰਾਉਣੇ ਆ ਜਾਣੂ, ਆਪਾਂ ਦਿਖਾਉਣੇ ਆ ਤੁਹਾਨੂੰ। ਮਾਡਰਨ ਟਾਈਪ ਦੇ ਵਿੱਚ ਆ ਜਿਹੜੀ ਕੋਠੀ ਇਹ ਬਣੀ ਹੋਈ ਆ। ਤੁਸੀਂ ਬਾਹਰੋਂ ਜਿਹੜੀ ਲੁੱਕ ਆ ਉਹ ਤੁਸੀਂ ਦੇਖ ਰਹੇ ਹੋ ਵੀ ਪੂਰੀ ਘੈਂਟ ਬਣੀ ਹੋਈ ਆ। ਉਸ ਤੋਂ ਬਾਅਦ ਦੇ ਵਿੱਚ ਜੀ ਇਹਦੇ ਵਿੱਚ ਡਬਲ ਪੋਰਸ਼ਨ ਬਣਿਆ ਹੋਇਆ, ਜਿਵੇਂ ਆਪਾਂ ਕਹਿ ਦਈਏ ਵੀ ਦੋ ਭਰਾਵਾਂ ਦੀ ਵੰਡ ਹੈ ਇਹ ਕੋਠੀ ਹੈ ਜਿਹੜੀ, ਦੋ ਭਰਾਵਾਂ ਦਾ ਅੱਡ ਅੱਡ ਪੋਰਸ਼ਨ ਬਣਿਆ ਹੋਇਆ ਹੈਗਾ। ਤੇ ਆਪਾਂ ਖੜੇ ਆਂਗੇ ਐਂਟਰੀ ਗੇਟ ਤੇ, ਇੱਥੋਂ ਆਪਾਂ ਹੋਵਾਂਗੇ ਐਂਟਰ ਜੀ। ਪਹਿਲੀ ਵਾਰੀ ਆ ਗਿਆ ਸਟਾਰਟਿੰਗ ਦੇ ਵਿੱਚ ਐਂਟਰੀ ਗੇਟ। ਇਹ ਵੀ ਜਿਹੜਾ ਗੇਟ ਹੈਗਾ ਬਹੁਤ ਸੋਹਣੇ ਨਾਲ ਦੇਖੋ, ਇਹਦੇ ਉੱਪਰ ਵੀ ਪਿੱਤਲ ਲੱਗਿਆ ਹੋਇਆ ਹੈਗਾ।
ਜਿਹੜੇ ਦਰਵਾਜ਼ੇ ਨੇ, ਬਾਹਰਲਾ ਦਰਵਾਜ਼ਾ ਲਾ ਲਓ ਜਾਂ ਅੰਦਰਲੇ ਦਰਵਾਜ਼ੇ ਲਾ ਲਓ, ਇਹ ਬਣੇ ਹੋਏ ਹੈਗੇ ਕਲਾਸਿਕ ਲੁੱਕ ਦੇ ਵਿੱਚ, ਪਰ ਜਿਹੜਾ ਮਕਾਨ ਹੈਗਾ ਉਹ modran look ਦੇ ਵਿੱਚ ਤਿਆਰ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਤੇ ਮਕਾਨ ਹੈਗਾ ਜਿਹੜਾ ਤਕਰੀਬਨ ਮੰਨ ਕੇ ਚੱਲੋ ਵੀ 100% ਕੰਪਲੀਟ ਹੈ। ਬਸ ਕੀ ਕਹਿਣਾ ਵੀ ਮਾੜਾ ਮੋਟਾ ਕੋਈ ਡੈਕੋਰੇਸ਼ਨ ਦਾ ਜਿਹੜਾ ਕੰਮ ਹੈਗਾ ਉਹ ਰਹਿੰਦਾ ਹੈਗਾ, ਨਹੀਂ ਤਾਂ ਲਗਭਗ ਟਾਇਲ ਵਰਕ, ਲੱਕੜ ਦਾ, ਸਟੀਲੀ ਵਰਕ ਸਾਰਾ A to Z complete ਹੋਇਆ ਹੋਇਆ ਹੈਗਾ। ਇਹ ਆਪਾਂ ਖੜੇ ਸੀਗੇ ਕਿਚਨ ਦੇ ਵਿੱਚ। ਕਿਚਨ ਵੀ ਲਗਭਗ ਪੂਰੀ ਖੁੱਲੀ ਕਿਚਨ ਹੈ ਤੇ ਇਹਦਾ ਜਿਹੜਾ ਸਾਰਾ ਕੰਮ ਹੈਗਾ ਤੁਸੀਂ ਦੇਖ ਰਹੇ ਹੋ, ਜਿਵੇਂ ਲੱਕੜ ਵਗੈਰਾ ਦਾ ਕੰਮ ਹੈਗਾ ਉਹ ਵੀ ਸਾਰਾ ਕੰਪਲੀਟ ਹੈਗਾ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਟਾਇਲ ਵਰਕ ਹੈਗਾ, ਠੀਕ ਹੈ ਜੀ, ਮਾਰਬਲ, ਇਹ ਵੀ ਦੇਖੋ ਬਹੁਤ ਸੋਹਣੇ ਤਰੀਕੇ ਦੇ ਨਾਲ ਪੂਰੇ ਸ਼ੌਂਕ ਦਾ ਕੰਮ ਹੈ ਜਿਹੜਾ ਉਹ ਤਿਆਰ ਕਰਵਾਇਆ ਹੋਇਆ ਹੈਗਾ। ਟੂਟੀਆਂ ਵਗੈਰਾ ਦਾ, ਬਿਜਲੀ ਦਾ ਸਾਰਾ ਕੰਮ ਕੰਪਲੀਟ ਹੋਇਆ ਹੋਇਆ, ਓਕੇ ਦੀ ਰਿਪੋਰਟ ਹੈ ਜਮਾਂ। ਤੇ ਇਹ ਜਿਹੜੀ ਇਹ ਸਟੇਅਰ ਨੇ ਉੱਪਰੋਂ ਜਾਂਦੀਆਂ ਨੇ, ਇਹਦੇ ਹੇਠਲੇ ਪਾਸੇ ਆ ਜਿਹੜਾ ਬੇਸਮੈਂਟ ਬਣਿਆ ਹੋਇਆ, ਉੱਪਰਲੇ ਪਾਸੇ ਦੀ ਵੀ ਆਪਾਂ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਦੇ ਵਿੱਚ ਆ ਜਾਓ ਜੀ, ਆਪਾਂ ਇਹ ਖੜੇ ਆ ਲੋਬੀ ਦੇ ਵਿੱਚ। ਲੋਬੀ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਲੋਬੀ ਦੇਖੋ ਕਿੰਨੀ ਖੁੱਲੀ ਲੋਬੀ ਹੈ, ਸਾਰੀ ਬਿਲਕੁਲ ਰੈਡੀ ਹੈ। ਸੋਫੇ ਵਗੈਰਾ ਰੱਖਣੇ ਹਜੇ ਪੈਂਡਿੰਗ ਨੇ, ਸੋਫੇ ਵੀ ਆਏ ਪਏ ਆ, ਸਾਰਾ ਕੁਝ ਤਿਆਰ ਹੈਗਾ, ਰੈਡੀ ਹੈ। ਤੇ ਵੀਡੀਓ ਆਪਾਂ ਥੋੜਾ ਜਿਹਾ ਛੇਤੀ ਲੈ ਆਏ ਕਿਉਂਕਿ ਬਾਕੀ ਤਾਂ ਸਾਰਾ ਕੁਝ ਇਹਦੇ ਚ ਲੱਗਿਆ ਹੋਇਆ ਹੈਗਾ। ਤੇ ਬਹੁਤ ਸੋਹਣੀ ਤਿਆਰ ਕੀਤੀ ਹੋਈ, ਲੱਕੜ ਦਾ ਕੰਮ ਹੈ ਜਿਹੜਾ ਬਹੁਤ ਕਮਾਲ ਹੈ ਤੇ ਮਿਸਤਰੀਆਂ ਨੇ ਵੀ ਪੂਰੀ ਰੀਝ ਦੇ ਨਾਲ, ਮਾਲਕਾਂ ਨੇ ਵੀ ਪੂਰੀ ਰੀਝ ਦੇ ਨਾਲ ਕੰਮ ਜਿਹੜਾ ਕਰਵਾਇਆ ਹੋਇਆ ਹੈਗਾ। ਇਹ ਕੋਠੀ ਦੀ ਜਿਹੜੀ ਨੀਂਹ ਹੈ ਉਹ 2020 ਦੇ ਵਿੱਚ ਟਿਕੀ ਸੀ ਤੇ ਲਗਭਗ ਮੰਨ ਕੇ ਚੱਲੋ ਵੀ ਤੁਸੀਂ 4 ਸਾਲ ਕੰਪਲੀਟ ਹੋਣ ਤੇ ਲੱਗੇ। ਕੋਠੀ ਦਾ ਜਿਹੜਾ ਕੰਮ ਹੈ ਨਾ ਜਮਾ ਸ਼ੌਂਕ ਦੇ ਨਾਲ ਤਿਆਰ ਕਰਵਾਇਆ ਹੋਇਆ ਹੈਗਾ। ਇਹ ਲਓ ਜੀ, ਆ ਗਿਆ ਡਰਾਇੰਗ ਰੂਮ। ਲੱਕੜ ਦਾ ਕੰਮ ਹੈ ਜਿਹੜਾ ਬਿਲਕੁਲ ਓਕੇ ਹੈ, ਜਿਵੇਂ ਤੁਸੀਂ ਦੇਖ ਰਹੇ ਹੋ ਟਫਨ ਗਲਾਸ ਲੱਗਿਆ ਇਹਦੇ ਉੱਪਰ, ਜਿਹੜਾ ਗੇਟ ਦੀ ਐਂਟਰੀ ਵਾਲਾ ਸੀਗਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ LED panel ਆ ਗਿਆ। ਸਾਰਾ ਕੰਮ ਕੰਪਲੀਟ ਹੈ, ਰੰਗ ਪੇਂਟ ਦਾ, POP ਦਾ, ਲਾਈਟਿੰਗ ਦਾ, ਠੀਕ ਹੈ ਜੀ, ਸਾਰਾ ਕੰਮ ਕੰਪਲੀਟ ਹੈ। 12 ਬਾਈ 12 ਦਾ ਮੈਨੂੰ ਲੱਗਦਾ ਵੀ ਲਗਭਗ ਇਹ ਜਿਹੜਾ ਡਰਾਇੰਗ ਰੂਮ ਹੈਗਾ ਉਹ ਬਣਿਆ ਹੋਇਆ ਹੈਗਾ। ਬਹੁਤ ਸੋਹਣੀ ਲੁੱਕ ਹੈ, ਬਹੁਤ ਨਵੀਆਂ ਨਵੀਆਂ ਚੀਜ਼ਾਂ ਨੇ ਇਹਦੇ ਵਿੱਚ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਗੱਲਬਾਤ ਇਹਦੇ ਵਿੱਚ ਬਣੀ ਹੋਈ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਇਹਦੇ ਵਿੱਚ ਨਵੀਂ ਚੀਜ਼ ਹੋਰ ਸੀ ਜਿਹੜੀ। ਇਹ ਤਾਂ ਆ ਗਿਆ ਦੇਖੋ ਜੀ, ਨਾਲ ਇਧਰ ਟਾਇਲਟ ਆ ਗਿਆ ਤੇ ਟਾਇਲਟ ਦਾ ਕੰਮ ਵੀ ਰੈਡੀ ਹੈ ਜਮਾ ਸਾਰਾ, ਜਿਵੇਂ ਦੇਖ ਰਹੇ ਹੋ ਤੁਸੀਂ ਟੂਟੀਆਂ ਵਗੈਰਾ ਦਾ, ਲਾਈਟਿੰਗ ਦਾ ਸਾਰਾ, ਠੀਕ ਹੈ ਜੀ, ਗੇਟ ਵਗੈਰਾ ਕੰਪਲੀਟ ਹੈ ਬਿਲਕੁਲ ਹੀ। ਬਸ ਕੀ ਕਹਿਣਾ ਵੀ ਦੇਖੋ 2-4% ਦਾ ਕੰਮ ਹੈ ਜਿਹੜਾ, ਕਿਉਂਕਿ ਜਿਹੜਾ ਸਮਾਨ ਰੱਖਣ ਵਾਲਾ ਹੈਗਾ ਇਹਦੇ ਵਿੱਚ, ਠੀਕ ਹੈ ਜੀ, ਉਹ ਪੈਂਡਿੰਗ ਹੈ ਇਕੱਲਾ, ਬਾਕੀ ਕੰਮ ਸਾਰਾ ਕੰਪਲੀਟ ਹੈਗਾ। ਇਹਦੇ ਵਿੱਚ ਜਿਹੜੀ ਇੱਕ ਆਪਾਂ ਨਵੀਂ ਚੀਜ਼ ਲੈ ਕੇ ਆਏ ਆ ਉਹ ਹੈਗੀ ਹੈ, ਇਹ ਕੋਠੀ ਦੇ ਵਿੱਚ ਲੱਗੀ ਹੋਈ ਹੈ ਲਿਫਟ ਜੀ। ਚਾਰ ਮੰਜ਼ਲਾਂ ਬਣੀਆਂ ਹੋਈਆਂ ਨੇ ਇਹਦੇ ਵਿੱਚ, ਚਾਰ ਫਲੋਰ ਬਣੇ ਹੋਏ ਆ। ਉਹਦੇ ਵਾਸਤੇ ਲਿਫਟ ਇਹਨਾਂ ਨੇ ਲਵਾਈ ਹੈਗੀ ਸਪੈਸ਼ਲ, ਕਿਉਂਕਿ ਚਾਰ ਫਲੋਰ ਹੋ ਗਏ, ਉੱਪਰ ਥੱਲੇ ਜਾਣਾ ਹੁੰਦਾ ਹਨਾ ਬੰਦੇ ਨੇ, ਇਸ ਕਰਕੇ ਜਿਹੜੀ ਲਿਫਟ ਹੈਗੀ, ਲਿਫਟ ਇਹਦੇ ਵਿੱਚ ਲੱਗੀ ਹੋਈ ਹੈ। ਤੇ ਬਾਕੀ ਤੁਸੀਂ ਕੋਠੀ ਦਾ ਜਿਹੜਾ ਏਰੀਆ ਹੈਗਾ ਕਿੰਨਾ ਖੁੱਲ੍ਹਾ ਤੁਸੀਂ ਦੇਖ ਰਹੇ ਹੋ ਨਾ। ਦੋ ਭਰਾਵਾਂ ਦੀ ਵੰਡ ਹੈ ਇਹ, ਦੋ ਪੋਰਸ਼ਨ ਬਣੇ ਹੋਏ ਆ। ਤੇ ਜਿਹੜੀ ਆਪਾਂ ਬੇਸਮੈਂਟ ਦੀ ਗੱਲ ਕਰਦੇ ਸੀਗੇ, ਉਹ ਇੱਥੋਂ ਰਸਤਾ ਜਾਂਦਾ ਹੈਗਾ ਇਹਨਾਂ ਦਾ ਬੇਸਮੈਂਟ ਨੂੰ ਹੇਠਲੇ ਪਾਸੇ।
ਆਜੋ ਆਪਾਂ ਹੇਠਲੇ ਪਾਸੇ ਦਿਖਾਈ ਦਿੰਦੇ ਹਾਂ ਇੱਕ ਵਾਰੀ। ਹੇਠਲੇ ਪਾਸੇ ਬੇਸਮੈਂਟ ਨੂੰ ਜਿਹੜਾ ਰਸਤਾ ਹੈਗਾ ਉਹ ਜਾ ਰਿਹਾ ਹੈ ਜੀ। ਤੇ ਜਿਹੜੀ ਬੇਸਮੈਂਟ ਹੈ ਇਹਨਾਂ ਦੀ, ਉਹ ਤੁਸੀਂ ਐ ਲਾ ਲਓ ਵੀ 5200 ਸਕੁਅਰ ਫੁੱਟ ਏਰੀਆ ਦੇ ਵਿੱਚ ਬਣਿਆ ਹੋਇਆ ਹੈ ਜਿਹੜੀ ਬੇਸਮੈਂਟ ਹੈ। ਟੋਟਲ ਜੇ ਕੋਠੀ ਦੀ ਆਪਾਂ ਗੱਲ ਕਰਦੇ ਹਾਂ ਇਹਦੀ, ਤਾਂ ਲਗਭਗ 12,500 ਸਕੁਅਰ ਫੁੱਟ ਏਰੀਆ ਜਿਹੜਾ ਉਹ ਬਣਦਾ ਕੋਠੀ ਦਾ। ਬੇਸਮੈਂਟ ਬਣਾਈ ਹੈ ਸੰਦ ਖੜਾਉਣ ਵਾਸਤੇ, ਤੇ ਜਿਵੇਂ ਕਹਿ ਦਈਏ ਵੀ ਆਪਾਂ ਸਰਦਾਰ ਬੰਦੇ ਨੇ ਬੰਦੇ ਇਹ, ਤੇ ਜਿਹੜਾ ਕੋਈ ਕੰਮ ਹੈਗਾ, ਕੰਮ ਦੇ ਸੰਦ ਨੇ, ਜਿਵੇਂ ਕੋਈ ਖੇਤੀਬਾੜੀ ਦੇ ਨਾਲ ਸੰਬੰਧਿਤ ਲਾ ਲਓ ਹਨਾ, ਟਰਾਲੀਆਂ, ਟਰੈਕਟਰ ਤੇ ਹੋਰ ਵੀ ਜਿੰਨਾ ਕੋਈ ਖੇਤੀਬਾੜੀ ਦਾ ਸੰਦ ਹੈ ਜਾਂ ਕੋਈ ਹੋਰ ਸਮਾਨ ਵਾਸਤੇ ਜਿਹੜਾ ਹੇਠਲੇ ਪਾਸੇ ਹੈਗਾ, ਉਹ ਗਰਾਊਂਡ ਫਲੋਰ ਇਹਨਾਂ ਨੇ ਬੇਸਮੈਂਟ ਬਣਾਈ ਹੈ 5200 ਸਕੁਅਰ ਫੁੱਟ ਦੇ ਵਿੱਚ ਜੀ। 5200 ਸਕੁਅਰ ਫੁੱਟ ਹੇਠਲਾ ਤੇ 5200 ਸਕੁਅਰ ਫੁੱਟ ਹੀ ਉਸ ਤੋਂ ਉੱਪਰਲੇ ਪਾਸੇ ਹੈਗਾ, ਜਿਹੜਾ ਆਪਾਂ ਫਸਟ ਫਲੋਰ ਦੀ ਗੱਲ ਕਰਦੇ ਸੀਗੇ। ਟੋਟਲ ਜੇ ਕੁੱਲ ਮਿਲਾ ਕੇ ਆਪਾਂ ਗੱਲ ਕਰੀਏ ਵੀ 12,500 ਦੇ ਲਗਭਗ ਹੈ ਜਿਹੜਾ ਉਹ ਏਰੀਆ ਬਣਦਾ ਹੈਗਾ। ਹੇਠਲੇ ਪਾਸੇ ਨੂੰ ਵੀ ਤੁਸੀਂ ਦੇਖ ਲਓ ਵੀ ਆਹ ਸਟੀਲ ਦਾ ਕੰਮ ਕਰਵਾਇਆ ਹੋਇਆ ਬੇਸਮੈਂਟ ਦੇ ਵਿੱਚ ਆਉਣ ਵਾਸਤੇ ਵੀ, ਵੀ ਕਿਤੇ ਵੀ ਕਿਸੇ ਗੱਲ ਦੀ ਕਮੀ ਨਹੀਂ ਛੱਡੀ ਗਈ ਹੈਗੀ, ਕਿਤੇ ਕੋਈ ਕਿਰਤ ਨਹੀਂ ਕਰੀ ਗਈ ਹੈਗੀ ਪੈਸੇ ਦੀ, ਠੀਕ ਹੈ ਜੀ, ਵੀ ਇੱਥੇ ਆਪਣਾ ਘੱਟ ਲੱਗ ਜੇ। ਤੇ ਜੇ ਆਪਾਂ ਪ੍ਰੋਪਰ ਗੱਲ ਕਰੀਏ ਹਵਾ ਦੀ, ਰੋਸ਼ਨੀ ਦੀ, ਉਹ ਦੇਖੋ ਆਹ ਵਿੰਡੋਆਂ ਛੱਡੀਆਂ ਹੋਈਆਂ, ਇੱਧਰ ਵਿੰਡੋ ਆ ਗਈ ਜੀ ਤੇ ਉਧਰ ਦੇਖ ਲਓ ਵੀ ਉਹ ਵਿੰਡੋ ਆ ਗਈ ਹੈ ਨਾ। ਹਵਾ ਦਾ ਤੇ ਰੋਸ਼ਨੀ ਦਾ ਪੂਰਾ ਜਿਹੜਾ ਖਿਆਲ ਹੈਗਾ ਉਹ ਇਹਦੇ ਵਿੱਚ ਰੱਖਿਆ ਗਿਆ ਹੈਗਾ, ਠੀਕ ਹੈ ਜੀ। ਬੇਸਮੈਂਟ ਤੋਂ ਬਾਅਦ ਆਪਾਂ ਆ ਗਏ ਉੱਪਰਲੇ ਪਾਸੇ ਫੇਰ ਫਸਟ ਫਲੋਰ ਤੇ। ਤੇ ਜਿਵੇਂ ਪੌੜੀਆਂ ਨੇ ਦੇਖੋ, ਪੌੜੀ ਵਗੈਰਾ ਦਾ ਜਿਹੜਾ ਕੰਮ ਹੈਗਾ ਇਹ ਵੀ ਸਟੀਲ ਵਰਕ ਹੈ ਜਿਹੜਾ, ਗਲਾਸ ਵਗੈਰਾ, ਮਾਰਬਲ ਜਿਵੇਂ ਤੁਸੀਂ ਦੇਖ ਰਹੇ ਹੋ ਪੌੜੀਆਂ ਦੇ ਉੱਪਰ ਬਿਲਕੁਲ ਓਕੇ ਲੱਗਿਆ ਹੈਗਾ। ਤੇ ਇਹਦੇ ਅੰਦਰਲੇ ਪਾਸੇ ਮੰਨ ਕੇ ਚੱਲੋ ਵੀ ਇੱਥੇ ਵੀ ਕੱਪਬੋਰਡ ਤਿਆਰ ਕਰਵਾਇਆ ਗਿਆ ਹੈਗਾ, ਤੇ ਕੱਪਬੋਰਡ ਦੇ ਨਾਲ ਹੀ ਇੱਥੋਂ ਬੇਸਮੈਂਟ ਨੂੰ ਇਹ ਰਸਤਾ ਜਿਹੜਾ ਜਾਂਦਾ ਇਹ ਤੁਹਾਨੂੰ ਆਪਾਂ ਦਿਖਾ ਚੁੱਕੇ ਹਾਂ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਇਹਦੇ ਵਿੱਚ ਗਰਾਊਂਡ ਫਲੋਰ ਦੇ ਉੱਪਰ ਦੋ ਬੈੱਡਰੂਮ ਜੀ, ਇੱਕ ਡਰਾਇੰਗ ਰੂਮ। ਸੇਮ ਪ੍ਰੋਜੈਕਟ ਜਿਹੜਾ ਤਿਆਰ ਹੋਇਆ ਹੈਗਾ ਦੋ ਭਰਾਵਾਂ ਦਾ, ਕਿਉਂਕਿ ਉੱਥੇ ਮੰਨ ਕੇ ਚੱਲੋ ਵੀ ਇੱਥੇ ਸੈਂਟਰ ਆਉਂਦਾ, ਦੇਖੋ ਜਿਹੜਾ ਆਹੀ ਆ ਗਿਆ। ਇਸ ਪਾਸੇ ਵੀ ਦੋ ਬੈੱਡਰੂਮ, ਉਸ ਪਾਸੇ ਵੀ ਦੋ ਬੈੱਡਰੂਮ, ਸੇਮ ਕਾਪੀ ਤਿਆਰ ਹੋਇਆ ਹੋਇਆ ਸਾਰਾ। ਇੱਧਰ ਜਿਵੇਂ ਪੌੜੀਆਂ ਨੇ, ਉਸ ਪਾਸੇ ਵੀ ਪੌੜੀਆਂ, ਥੋੜਾ ਜਿਹਾ ਫਰਕ ਹੈਗਾ, ਉਹ ਗੋਲਾਈ 'ਚ ਚੜ੍ਹ ਰਹੀਆਂ ਨੇ, ਠੀਕ ਹੈ ਜੀ। ਤੇ ਥੋੜਾ ਬਹੁਤਾ ਫਰਕ ਹੈ ਬਸ, ਮੰਨ ਕੇ ਚੱਲੋ ਬਾਕੀ ਸਾਰਾ ਕੁਝ ਸੇਮ ਹੈ। ਤੇ ਜੇ ਆਪਾਂ ਕਮਰਿਆਂ ਦੀ ਗੱਲ ਕਰੀਏ, ਕਮਰੇ ਬਹੁਤ ਖੁੱਲੇ ਨੇ, ਮੈਨੂੰ ਲੱਗਦਾ ਵੀ ਲਗਭਗ 14 ਬਾਈ 14 ਦਾ ਕਮਰਾ ਹੋਊਗਾ। ਤੇ ਜਿਹੜਾ ਲੱਕੜ ਦਾ ਕੰਮ, ਜਿਵੇਂ ਤੁਹਾਨੂੰ ਮੈਂ ਦੱਸ ਰਿਹਾ ਵੀ ਲੱਕੜ ਦਾ ਕੰਮ ਜਿਹੜਾ ਜਮਾ ਓਕੇ ਕਰਵਾਇਆ ਹੋਇਆ ਹੈਗਾ, ਤੁਸੀਂ ਦੇਖ ਰਹੇ ਹੋ। ਕੱਪਬੋਰਡ ਨੇ ਜਿਹੜੇ ਫਿਕਸ ਤਿਆਰ ਕਰਵਾਏ ਨੇ ਬਹੁਤ ਸੋਹਣੇ, ਤੇ ਲਾਈਟਿੰਗ ਦਾ, ਉੱਪਰੋਂ POP ਦਾ ਜਮਾਂ ਕੰਮ ਕੰਪਲੀਟ ਹੋਇਆ ਹੋਇਆ ਹੈਗਾ। ਵੱਡੀਆਂ ਵਿੰਡੋਆਂ ਨੇ ਰੋਸ਼ਨੀ ਵਾਸਤੇ, ਕਿਸੇ ਤਰ੍ਹਾਂ ਦੀ ਕੋਈ ਇਹ ਦਿੱਕਤ ਨਹੀਂ ਆਊਗੀ ਵੀ ਅੰਦਰਲੇ ਪਾਸੇ ਜੇ ਕੋਈ ਦਿਨੇ ਕੋਈ ਚੀਜ਼ ਲੱਭਣੀ ਹੈ ਤਾਂ ਉਹਦੇ ਵਾਸਤੇ ਕੋਈ ਲਾਈਟ ਲਾ ਕੇ ਲੱਭਣੀ ਪਊ, ਤੇ ਉਹਦੇ ਵਾਸਤੇ ਵੀ ਰੋਸ਼ਨੀ ਵਾਸਤੇ ਪੂਰੀਆਂ ਵੱਡੀਆਂ ਵਿੰਡੋਆਂ ਨੇ ਜਿਹੜੀਆਂ ਉਹ ਰੱਖੀਆਂ ਗਈਆਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਡਰੈਸਿੰਗ ਦੀ, ਇਹ ਇੱਧਰਲੇ ਪਾਸੇ ਆ ਗਿਆ ਨਾਲ ਡਰੈਸਿੰਗ ਜੀ, ਡਰੈਸਿੰਗ ਦੇ ਨਾਲ ਹੀ ਇੱਧਰ ਆ ਗਈ ਅਟੈਚ ਟਾਇਲਟ। ਤੇ ਉਸ ਤੋਂ ਬਾਅਦ ਦੇ ਵਿੱਚ ਅਗਲੇ ਪਾਸੇ ਆ ਗਿਆ ਸੈਕੰਡ ਬੈੱਡਰੂਮ। ਸੈਕੰਡ ਬੈੱਡਰੂਮ ਦਾ ਵੀ ਸੇਮ ਹੀ ਆ। ਇਹਦੇ ਵਿੱਚ ਵੀ ਜਿਹੜਾ ਏਰੀਆ ਹੈ, ਇਹ ਇਹਦਾ ਲਗਭਗ 14 ਬਾਈ 14 ਰੂਮ ਦਾ ਸਾਈਜ਼ ਹੈ ਜਿਹੜਾ। ਬਾਕੀ ਆਹ ਬੈਕ ਦੇ ਉੱਪਰ ਵੀ ਜਗ੍ਹਾ ਛੱਡੀ ਹੋਈ ਹੈ, ਇਹ ਵੀ ਤੁਹਾਨੂੰ ਦਿਖਾਵਾਂਗੇ। ਤੇ ਜਿਵੇਂ ਇਹਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ, ਦੇਖੋ LED panel ਲੱਗਿਆ ਹੋਇਆ ਹੈਗਾ। ਉਸ ਤੋਂ ਬਾਅਦ ਦੇ ਵਿੱਚ ਜੇ ਲੱਕੜ ਵਗੈਰਾ ਦਾ ਗੱਲ ਕਰਦੇ ਹਾਂ ਆਪਾਂ, ਲੱਕੜ ਦਾ ਸਾਰਾ ਕੰਮ ਕੰਪਲੀਟ ਹੈ। ਕੱਪ ਬੋਰਡ ਨੇ ਜਿਹੜੇ ਫਿਕਸ, ਉਹ ਤਿਆਰ ਕਰਵਾਏ ਹੋਏ ਨੇ। ਰੰਗ ਪੇਂਟ ਦਾ ਕੰਮ ਹੈ ਜਿਹੜਾ, ਉਹ ਵੀ ਬਿਲਕੁਲ ਓਕੇ ਹੈ। ਵਿੰਡੋਆਂ ਨੇ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਰੋਸ਼ਨੀ ਦਾ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇੰਨਾ ਵੱਡਾ ਪ੍ਰੋਜੈਕਟ ਸੀਗਾ, ਇੰਨੇ ਵੱਡੇ ਪ੍ਰੋਜੈਕਟ ਦੇ ਵਿੱਚ ਨਹੀਂ ਕਿਤੇ ਨਾ ਕਿਤੇ ਮੰਨ ਕੇ ਚੱਲੋ ਗਲਤੀ ਦੀ ਗੁੰਜਾਇਸ਼ ਰਹਿ ਜਾਂਦੀ ਆ, ਪਰ ਇੰਨਾ ਵੱਡਾ ਪ੍ਰੋਜੈਕਟ ਹੋਣ ਦੇ ਬਾਵਜੂਦ ਵੀ ਕਿਤੇ ਇੱਕ ਵਾਲ ਜਿੰਨਾ ਵੀ ਨੁਕਸ ਨਹੀਂ ਲੱਗ ਰਿਹਾ ਸਾਨੂੰ, ਕਿਉਂਕਿ ਰੋਸ਼ਨੀ ਦਾ, ਹਵਾ ਦਾ ਸਾਰਾ ਬਿਲਕੁਲ ਓਕੇ ਦੀ ਰਿਪੋਰਟ ਹੈ, ਜਮਾਂ ਐਨ ਪੂਰਾ ਧਿਆਨ ਰੱਖਿਆ ਗਿਆ ਹੈਗਾ। ਤੇ ਇਸ ਪਾਸੇ ਆ ਜੂਗੀ ਪਾਰਕਿੰਗ, ਪਾਰਕ ਵਗੈਰਾ ਬਣੂਗਾ ਇਸ ਪਾਸੇ, ਕਿਉਂਕਿ ਇਹਦੇ ਹੇਠਲੇ ਪਾਸੇ ਨਾਲ ਹੀ ਜਿਹੜੀ ਬੇਸਮੈਂਟ ਬਣੀ ਹੋਈ ਹੈ। ਦੇਖੋ, ਇਹ ਬੇਸਮੈਂਟ ਆ ਗਈ, ਆਪਾਂ ਬੇਸਮੈਂਟ ਦੇ ਉੱਪਰ ਖੜੇ ਆ, ਹੇਠਲੇ ਪਾਸੇ ਆਪਣੇ ਬੇਸਮੈਂਟ ਆ। ਤੇ ਇੱਥੇ ਬਾਹਰਲੇ ਪਾਸੇ ਵੀ ਜੇ ਤੁਸੀਂ ਦੇਖ ਰਹੇ ਹੋ ਤਾਂ ਟਾਇਲ ਵਰਕ ਹੈ ਜਿਹੜਾ ਇੱਥੇ ਵੀ ਹੋਇਆ ਹੋਇਆ ਹੈਗਾ, ਮੈਟ ਟਾਇਲ ਹੈ ਜਿਹੜੀ ਉਹ ਲੱਗੀ ਹੋਈ ਹੈ, ਕੋਈ ਇਹ ਤਿਲਕਣ ਵਾਲਾ ਕੰਮ ਨਹੀਂ ਹੈਗਾ। ਬਾਕੀ ਆਲੇ ਦੁਆਲੇ ਤੁਸੀਂ ਸਟੀਲ ਦਾ ਵਰਕ ਦੇਖ ਸਕਦੇ ਹੋ ਵੀ ਜਿਹੜਾ ਸਟੀਲ ਦਾ ਵਰਕ ਹੈ ਦੇਖੋ ਕਿੰਨਾ ਹੋਇਆ ਹੋਇਆ ਹੈਗਾ। ਆਲੇ ਦੁਆਲੇ ਜਿਹੜੀ ਰੇਲਿੰਗ ਹੈਗਾ, ਸਾਰਾ ਕਵਰ ਕੀਤਾ ਹੋਇਆ ਹੈਗਾ, ਸਟੀਲ ਦੇ ਨਾਲ ਹੀ ਕਵਰ ਕੀਤਾ ਹੋਇਆ ਹੈਗਾ ਸਾਰਾ ਕੁਝ। ਤੇ ਜਿਵੇਂ ਤੁਹਾਨੂੰ ਦੱਸ ਰਹੇ ਸੀਗੇ ਵੀ ਦੋ ਭਰਾਵਾਂ ਦੀ ਵੰਡ ਹੈ ਇਹ, ਜਿਵੇਂ ਇੱਕ ਇਹ ਰੂਮ ਆ ਗਿਆ, ਇੱਕ ਉਹਦੇ ਨਾਲ ਹੀ ਦੇਖੋ ਦੋ ਰੂਮ ਆ ਗਏ ਇਹਦੇ ਨਾਲ, ਦੋ ਦੋ ਬੈੱਡਰੂਮ ਨੇ ਹੇਠਲੇ ਪਾਸੇ। ਤੇ ਉੱਪਰਲੇ ਪਾਸੇ ਆਪਾਂ ਦੇਖਦੇ ਹਾਂ ਚੱਲ ਕੇ ਜਿਹੜੀ ਉੱਪਰਲੀ ਗੱਲਬਾਤ ਹੈ, ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂਗੇ ਫਸਟ ਫਲੋਰ ਦੇ ਉੱਪਰ। ਫਸਟ ਫਲੋਰ ਤੇ ਤੁਹਾਨੂੰ ਚੱਲ ਕੇ ਦਿਖਾਉਂਦੇ ਆ ਵੀ ਉੱਪਰ ਕੀ ਕੁਝ ਬਣਿਆ ਹੋਇਆ ਹੈਗਾ। ਇਹ ਲਓ ਜੀ, ਇੱਥੋਂ ਆਪਾਂ ਪੌੜੀਆਂ ਚੜ੍ਹ ਕੇ ਉੱਪਰਲੇ ਪਾਸੇ ਚੱਲਦੇ ਹਾਂ। ਤੇ ਜੇ ਆਪਾਂ ਇਹਦੀ ਬਜਟ ਦੀ ਗੱਲ ਕਰਦੇ ਹਾਂ ਤਾਂ ਬਜਟ ਦਾ ਵੀ ਆਪਾਂ ਦੱਸਾਂਗੇ। ਬਾਈ ਹੋਰੀ ਇੱਥੇ ਹੈਗੇ ਨੇ ਮਕਾਨ ਮਾਲਕ, ਇਹਨਾਂ ਨੇ ਇਹ ਮਕਾਨ ਤਿਆਰ ਕੀਤਾ ਹੈਗਾ, ਉਹ ਇੱਥੇ ਹੀ ਆਪਣੇ ਨਾਲ ਮੌਜੂਦ ਨੇ, ਖੜੇ ਨੇ। ਤੇ ਉੱਪਰਲੇ ਪਾਸੇ ਦੀ ਜੇ ਗੱਲ ਕਰੀਏ, ਉੱਪਰ ਵੀ ਦੇਖੋ ਏਰੀਆ ਕਿੰਨਾ ਖੁੱਲਾ ਬਣਿਆ ਹੋਇਆ ਹੈਗਾ। ਜਿਵੇਂ ਆਪਾਂ ਸਟੀਲ ਦੀ ਗੱਲ ਕਰ ਰਹੇ ਹਾਂ, ਸਟੀਲ ਦਾ ਵਰਕ ਹੈ ਜਿਹੜਾ ਕੋਠੀ ਦੇ ਵਿੱਚ ਬਹੁਤ ਹੋਇਆ ਹੋਇਆ ਹੈਗਾ। ਤੇ ਉੱਪਰਲੇ ਪਾਸੇ ਇੱਕ ਰੂਮ ਹੈਗਾ, ਇੱਕ ਰੂਮ ਬਣਿਆ ਹੋਇਆ ਹੈਗਾ। ਇਹ ਲਓ ਜੀ, ਇਹ ਰੂਮ ਦੇ ਵਿੱਚ ਵੀ ਲੱਕੜ ਦਾ ਕੰਮ ਸਾਰਾ ਕੰਪਲੀਟ ਹੈ ਜਮਾਂ। ਜਿਵੇਂ ਤੁਸੀਂ ਬੈੱਡ ਦੇਖ ਰਹੇ ਹੋ, ਫਿਕਸ ਬੈੱਡ ਲੱਗੇ ਹੋਏ ਆ ਦੇਖੋ। ਉਸ ਤੋਂ ਬਾਅਦ ਦੇ ਵਿੱਚ LED panel ਆ ਗਿਆ। LED panel ਦੇ ਨਾਲ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਟਫਨ ਹੈਗਾ, ਦੇਖੋ ਬਹੁਤ ਸੋਹਣਾ ਸ਼ੀਸ਼ਾ ਲੱਗਿਆ ਹੈਗਾ, ਕਿਉਂਕਿ ਇਹਦੇ ਨਾਲ ਅੰਦਰਲੇ ਪਾਸੇ ਜਿਹੜਾ ਰੋਸ਼ਨੀ ਦਾ ਹੈਗਾ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ ਹੈਗੀ। ਤੇ ਬਾਕੀ ਜਿਵੇਂ ਕੱਪ ਬੋਰਡ ਦੇਖ ਰਹੇ ਹੋ ਤੁਸੀਂ, ਕੱਪ ਬੋਰਡ ਵੀ ਸਾਰੇ ਤਿਆਰ ਹੈ। ਕੋਈ ਵੀ ਕਮਰਾ ਇਸ ਤਰ੍ਹਾਂ ਦਾ ਨਹੀਂ ਹੈਗਾ ਗਾ ਵੀ ਜਿਹਦੇ ਵਿੱਚ ਕੋਈ ਜਾਂ ਤਾਂ ਕਮੀ ਹੋਵੇ ਜਾਂ ਕੋਈ ਕੰਮ ਅਨਕੰਪਲੀਟ ਹੋ ਰਹਿੰਦਾ ਹੋਵੇ। ਸਾਰੇ ਕਮਰੇ ਕੰਪਲੀਟ ਨੇ, ਸਾਰਾ ਕੋਠੀ ਕੰਪਲੀਟ ਹੈ। ਉੱਪਰ POP ਦਾ ਜਿਵੇਂ ਤੁਸੀਂ ਦੇਖ ਰਹੇ ਹੋ, POP ਜਮਾ ਓਕੇ ਹੋਈ ਹੋਈ ਹੈ, ਠੀਕ ਹੈ ਜੀ। ਤੇ ਇਹਦੇ ਨਾਲ ਹੀ ਆ ਗਿਆ ਡਰੈਸਿੰਗ ਉੱਪਰਲੇ ਰੂਮ ਦੇ। ਡਰੈਸਿੰਗ ਦੇ ਨਾਲ ਇੱਧਰ ਆ ਗਿਆ ਟਾਇਲਟ ਜੀ, ਇਹਦੇ ਨਾਲ ਹੀ ਅਟੈਚ ਹੈ ਇਹ।
ਇਹਦੇ ਨਾਲ ਅਟੈਚ ਕੀਤਾ ਹੋਇਆ ਹੈਗਾ। ਤੇ ਇੱਕ ਰੂਮ ਹੈ ਉੱਪਰਲੇ ਪਾਸੇ, ਹੇਠਲੇ ਪਾਸੇ ਜਿਵੇਂ ਆਪਾਂ ਨੇ ਦੇਖਿਆ ਸੀਗਾ ਦੋ ਬੈੱਡਰੂਮ ਸੀਗੇ, ਇੱਕ ਡਰਾਇੰਗ ਰੂਮ ਸੀਗਾ, ਠੀਕ ਹੈ ਜੀ। ਉੱਪਰਲੇ ਪਾਸੇ ਸਿਰਫ ਇੱਕ ਬੈੱਡਰੂਮ ਲੱਗਿਆ ਹੈਗਾ ਤੇ ਨਾਲ ਹੀ ਦੇਖਿਆ ਸੀ ਜਿਵੇਂ ਤੁਸੀਂ ਡਰੈਸਿੰਗ ਦਾ, ਟਾਇਲਟ ਦਾ, ਬਾਕੀ ਇੱਧਰ ਓਪਨ ਟੈਰਸ ਆ ਗਿਆ ਜੀ। ਓਪਨ ਟੈਰਸ ਤੁਹਾਨੂੰ ਇਹ ਵੀ ਦਿਖਾ ਦਿੰਦੇ ਆਪਾਂ, ਆਜੋ। ਇਹ ਲਓ ਜੀ, ਇਹ ਆ ਗਏ ਆਪਾਂ ਫਸਟ ਫਲੋਰ ਤੇ। ਓਪਨ ਟੈਰਸ ਹੈ ਜਿਹੜਾ ਇਹ ਆ ਗਿਆ। ਉੱਪਰਲੇ ਪਾਸੇ ਵੀ ਟਾਇਲ ਵਰਕ। ਤੇ ਜੇ ਆਪਾਂ ਇੱਧਰ ਉੱਪਰਲੇ ਫਲੋਰ ਦੀ ਗੱਲ ਕਰਦੇ ਹਾਂ, ਸੈਕੰਡ ਫਲੋਰ ਦੀ, ਸੈਕੰਡ ਫਲੋਰ ਤੇ ਕੁਝ ਨਹੀਂ ਬਣਿਆ ਹੈਗਾ, ਸਿਰਫ ਇੱਕ ਤਾਂ ਮੰਨ ਕੇ ਚੱਲੋ ਵੀ ਜਿਹੜੀ ਲਿਫ਼ਟ ਹੈ, ਲਿਫ਼ਟ ਵਾਲਾ ਆ ਗਿਆ ਉੱਪਰ ਸਿਸਟਮ, ਤੇ ਬਾਕੀ ਉੱਪਰ ਟੈਂਕੀਆਂ ਦਾ ਏਰੀਆ ਆ ਗਿਆ, ਪਾਣੀ ਦਾ ਏਰੀਆ ਜਿਹੜਾ ਉੱਪਰਲੇ ਪਾਸੇ ਆ ਗਿਆ। ਤੇ ਬਾਹਰਲੇ ਪਾਸੇ ਜਿਵੇਂ ਤੁਸੀਂ ਦੇਖ ਰਹੇ ਹੋ ਟਾਇਲਟ, ਉੱਪਰਲੇ ਪਾਸੇ ਕਾਮਨ ਵੀ ਰੱਖਿਆ ਗਿਆ ਹੈਗਾ ਇੱਕ, ਜਿਵੇਂ ਇਹਨਾਂ ਨੇ ਇੱਕ ਅੱਡ ਕੱਢ ਰੱਖਿਆ ਹੈਗਾ। ਤੇ ਉਸ ਤੋਂ ਬਾਅਦ ਦੇ ਵਿੱਚ ਉੱਪਰ ਦੀ ਗੱਲ ਕਰੀਏ, ਉੱਪਰ ਲੋਹੇ ਦੀ ਪੌੜੀ ਹੈ ਜਿਹੜੀ, ਇਹਦੇ ਰਾਹੀਂ ਉੱਪਰ ਜਾਇਆ ਜਾ ਸਕਦਾ ਜੀ। ਏਰੀਆ ਬਹੁਤ ਬਣਿਆ ਹੋਇਆ ਹੈਗਾ, ਜਿਵੇਂ ਮੰਨ ਕੇ ਚੱਲੋ ਵੀ 5200 ਹੇਠਲਾ ਸੀਗਾ ਤੇ 5200 ਹੀ ਉੱਪਰਲਾ ਸੀਗਾ, ਠੀਕ ਹੈ ਜੀ, 10,500। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਉੱਪਰਲਾ ਆਪਣਾ ਫਸਟ ਫਲੋਰ ਆ ਗਿਆ, ਲਗਭਗ ਮੰਨ ਕੇ ਚੱਲੋ ਵੀ 3000 ਦੇ ਸਕੁਅਰ ਫੁੱਟ, 2500 ਦੇ ਸਕੁਅਰ ਫੁੱਟ ਦੇ ਲਾਗੇ ਤਾਗੇ ਇਹ ਸੀਗਾ। ਵੀ ਟੋਟਲ ਜੇ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ 12 ਤੋਂ 13,000 ਦੇ ਨੇੜੇ ਤੇੜੇ ਜਿਹੜਾ ਏਰੀਆ ਹੈਗਾ ਉਹ ਬਣਦਾ ਹੈ। ਕਾਫੀ ਵੱਡਾ ਪ੍ਰੋਜੈਕਟ ਹੈ। ਤੇ ਜਿਹੜੇ ਆਪਾਂ ਬਜਟ ਦੀ ਗੱਲ ਕਰਾਂਗੇ, ਬਜਟ ਦੀ ਗੱਲ ਕਰਾਂਗੇ ਆਪਾਂ ਬਾਈ ਹੋਰਾਂ ਨਾਲ ਵੀ ਕਿੰਨਾ ਕੁ ਤੁਹਾਡਾ ਬਜਟ ਲੱਗ ਗਿਆ ਤੇ ਇਹਦੇ ਵਿੱਚ ਜਿਹੜੇ ਕੀ ਕੀ ਸ਼ੌਂਕ ਨੇ ਬਾਈ ਹੋਰਾਂ ਨੇ ਆਪਣੇ ਪੂਰੇ ਕੀਤੇ ਨੇ, ਠੀਕ ਹੈ ਜੀ, ਉਹ ਆਪਾਂ ਸਾਰੀ ਗੱਲਬਾਤ ਬਾਈ ਹੋਰਾਂ ਨਾਲ ਕਰਾਂਗੇ ਜਾ ਕੇ। ਹਾਂਜੀ, ਜਿਵੇਂ ਆਪਾਂ ਖੜੇ ਸੀਗੇ ਉੱਪਰਲੇ ਪਾਸੇ ਬਾਲਕੋਨੀ ਦੇ ਉੱਪਰ, ਤੇ ਇੰਨੀ ਬਾਲਕੋਨੀ ਦੂਸਰੀ ਸਾਈਡ ਆ ਗਈ, ਕਿਉਂਕਿ ਦੋ ਭਰਾਵਾਂ ਦੀ ਵੰਡ ਆ ਜਿਵੇਂ ਤੁਹਾਨੂੰ ਦੱਸੀ ਹੈ। ਬਾਕੀ ਜਿਵੇਂ ਆਹ ਦੇਖੋ, ਇੱਥੋਂ ਵੀ ਟਾਇਲ ਵਗੈਰਾ ਦਾ ਜਿਹੜਾ ਵਰਕ ਹੈ ਨਾ, ਸਾਰਾ ਸਾਰਾ ਕੰਪਲੀਟ ਹੋਇਆ ਹੋਇਆ ਹੈਗਾ। ਟਾਇਲ ਦੇਖੋ, ਬਹੁਤ ਸੋਹਣੀ ਟਾਇਲ ਹੈ, ਇਹ ਇਸ ਤਰ੍ਹਾਂ ਲੱਗ ਰਹੀ ਹੈ ਵੀ ਜਿਵੇਂ ਵੁਡਨ ਦਾ ਕੰਮ ਹੋਇਆ ਹੋਇਆ ਹੈਗਾ ਬਾਹਰਲੇ ਪਾਸੇ। ਤੇ ਜੇ ਆਪਾਂ ਗੱਲ ਕਰੀਏ ਸੋਲਰ ਦੀ, ਹਨਾ, ਜਿਵੇਂ ਆਪਾਂ ਸੋਲਰ ਦੀ ਪਹਿਲਾਂ ਵੀ ਤੁਹਾਨੂੰ ਗੱਲ ਦੱਸੀ ਸੀ, ਜਿਹੜਾ ਇਹ ਸੋਲਰ ਹੈਗਾ ਇਹ ਔਨ ਗ੍ਰਿਡ ਹੈਗਾ। ਇਹਨਾਂ ਨੇ ਬਾਈ ਹੋਰਾਂ ਨੇ ਦੱਸਿਆ ਹੈਗਾ ਵੀ ਇਹਦਾ ਇਹ ਹੈ ਸਿਸਟਮ ਵੀ ਜੇ ਇਹ ਰੋਜ਼ ਰੋਜ਼ ਦੀਆਂ 50 ਯੂਨਿਟਾਂ ਬਣਾਉਂਦਾ ਤਾਂ ਉਹ 50 ਯੂਨਿਟਾਂ ਬਿਜਲੀ ਬੋਰਡ ਨੂੰ ਭੇਜਦਾ, ਤੇ ਉਸ ਹਿਸਾਬ ਨਾਲ ਜੇ ਸਾਡਾ ਕੋਠੀ ਦੇ ਜੇ 50 ਯੂਨਿਟਾਂ ਹੁੰਦੀਆਂ ਨੇ ਤਾਂ ਸਾਨੂੰ ਕੋਈ ਵੀ ਬਿੱਲ ਨਹੀਂ ਆਉਂਦਾ ਹੈਗਾ ਉਸ ਚੀਜ਼ ਦਾ, ਕਿਉਂਕਿ 50 ਦੀਆਂ 50 ਉਹਨੇ ਬਣਾਤੀਆਂ, ਉਹ 50 ਦੀਆਂ 50 ਪੂਰੀਆਂ ਹੋ ਗਈਆਂ ਜੀ। ਜਿੰਨੀਆਂ ਉਹ ਬਣਾਊਗਾ, ਜੇ ਉਹ ਘੱਟ ਬਣਾਉਂਦਾ ਤਾਂ ਇਹਨਾਂ ਨੂੰ ਉਹ ਯੂਨਿਟਾਂ ਦਾ ਬਿੱਲ ਹੈ ਜਿਹੜਾ ਉਹ ਕੱਟ ਕੇ ਆ ਜਾਊਗਾ। ਇਹਦੇ ਵਿੱਚ ਕੋਈ ਬੈਟਰਾ ਨਹੀਂ, ਕੋਈ ਤਾਰਾਂ ਨਹੀਂ, ਕੁਝ ਨਹੀਂ ਇਹਦੇ ਵਿੱਚ ਹੈਗਾ। ਸਿੰਪਲ ਸਿਰਫ ਜਿਹੜੀਆਂ ਇਹ ਕੱਲੀਆਂ ਸਲੇਟਾਂ ਲੱਗੀਆਂ ਹੋਈਆਂ ਨੇ, ਜਿਵੇਂ ਆਪਾਂ ਕਹਿ ਦਈਏ ਇਹਦੇ ਵਾਲੀਆਂ ਆਉਂਦੀਆਂ ਸੋਲਰ ਵਾਲੀਆਂ, ਉਹ ਲੱਗੀਆਂ ਹੋਈਆਂ ਨੇ ਕੱਲੀਆਂ। ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਜਿਹੜੀ ਕੋਈ ਬਜਟ ਦੀ ਗੱਲ ਹੈ। ਆਜੋ ਜੀ, ਮਿਲਦੇ ਹਾਂ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ, ਵਧੀਆ ਜੀ।
ਅੱਛਾ, ਤੇ ਬਾਈ ਜੀ ਮਕਾਨ ਤੁਹਾਡੇ ਦੇਖਣ ਆਏ ਸੀਗੇ, ਬਹੁਤ ਸੋਹਣਾ ਬਣਿਆ ਹੋਇਆ ਹੈਗਾ ਤੇ ਬਹੁਤ ਬਾਕਮਾਲ ਕੰਮ ਕੀਤਾ ਹੋਇਆ। ਪਹਿਲਾਂ ਸਾਨੂੰ ਇਹ ਗੱਲ ਦੱਸੋ ਵੀ ਜਿਹੜਾ ਇਹ ਕੰਮ ਹੈ ਤੁਸੀਂ ਦਿਹਾੜੀ ਤੇ ਕਰਾਇਆ ਜਾਂ ਠੇਕੇ ਤੇ ਕਰਾਇਆ?
ਨਾ, ਆਪਾਂ ਠੇਕੇ ਤੇ ਕਰਵਾਇਆ ਜੀ।
ਠੇਕੇ ਤੇ ਕਰਵਾਇਆ ਜੀ?
ਸਾਰਾ ਕੰਮ। ਹਾਂ ਜੀ।
ਅੱਛਾ, ਕੰਮ ਮੰਨ ਕੇ ਚੱਲੋ ਵੀ ਸਾਨੂੰ ਲੱਗ ਨਹੀਂ ਰਿਹਾ ਵੀ ਠੇਕੇ ਤੇ ਕਰਾਇਆ, ਐਂ ਲੱਗਦਾ ਵੀ ਦਿਹਾੜੀ ਤੇ ਕਰਾਇਆ ਹੁੰਦਾ।
ਮਿਸਤਰੀ ਆਪਣਾ ਘਰ ਦੀ ਸੀਗਾ।
ਅੱਛਾ ਜੀ।
ਹਾਂ, ਤੇ ਉਹ ਜਿਵੇਂ ਸਾਨੂੰ ਚਾਹਿਆ ਸੀ ਉਦੋਂ ਵੱਧ ਕੇ ਦੁੱਗਣਾ ਕੰਮ ਕਰਿਆ ਬੰਦੇ ਨੇ, ਜਿਵੇਂ ਅਸੀਂ ਸੋਚਿਆ ਸੀਗਾ।
ਠੀਕ ਹੈ, ਠੀਕ ਹੈ। ਜਿੰਨਾ ਸੋਚਿਆ ਸੀ ਮਤਲਬ ਉਦੋਂ ਵੱਧ ਉਹਨੇ ਘੈਂਟ ਬਣਾਤੀ ਗੱਲਬਾਤ ਨਾ।
ਆਪਦਾ ਆਪਦਾ ਬਣਾ ਕੇ ਕੰਮ ਕਰਿਆ ਉਹਨੇ। ਆਪਣਾ ਮਿਸਤਰੀ ਵਧੀਆ ਘਰ ਦਾ ਸੀਗਾ।
ਠੀਕ ਹੈ, ਠੀਕ ਹੈ ਗੱਲ। ਅੱਛਾ, ਜੇ ਬਾਈ ਜੀ ਆਪਾਂ ਗੱਲ ਕਰੀਏ ਵੀ ਆਮ ਲੋਕ ਦੇਖਿਆ ਵੀ ਆਮ ਘਰ ਦੇ ਵਿੱਚ ਵੀ ਰਹਿ ਸਕਦੇ ਹਨਾ, ਮਾੜਾ ਜਿਹਾ ਮੂੰਹ ਇੱਧਰਲੇ ਪਾਸੇ ਕੈਮਰੇ ਕਨੀ ਕਰ ਲਓ।
ਹਾਂ
ਤੇ ਜਿਵੇਂ ਆਪਾਂ ਆਮ ਦੇਖਿਆ ਹੈਗਾ ਵੀ ਛੋਟੇ ਘਰਾਂ ਦੇ ਵਿੱਚ ਵੀ ਆਮ ਲੋਕ ਰਹਿ ਸਕਦੇ ਹਨਾ, ਜਿਵੇਂ ਆਪਾਂ ਨਾਰਮਲ ਜਿਹਾ ਏਰੀਆ ਬਣਾ ਲਾਂਦੇ, ਫਿਰ ਤੁਸੀਂ ਮੰਨ ਕੇ ਚੱਲੋ ਵੀ 12,500 13,000 ਏਰੀਆ ਬਣਾਇਆ।
ਹਾਂ, ਰਹਿ ਸਕਦੇ ਨੇ। ਹਾਂ, ਇਹ ਸ਼ੁਰੂ ਤੋਂ ਸਾਨੂੰ ਸ਼ੌਂਕ ਸੀਗਾ ਵੀ ਐਂ ਬਣਾਵਾਂਗੇ, ਸ਼ੌਂਕ ਸੀਗਾ।
ਠੀਕ ਹੈ, ਠੀਕ ਹੈ, ਵੀ ਆਪਾਂ ਨੇ ਇੰਨੇ ਏਰੀਆ ਬਣਾਉਣਾ ਹੈ।
ਹਾਂ ਹਾਂ, ਬੇਸਮੈਂਟ ਦਾ ਸ਼ੌਂਕ ਸੀ ਪਹਿਲਾਂ ਤੋਂ
ਤੇ ਥੱਲੇ ਬੇਸਮੈਂਟ ਵੀ ਸੰਦ ਆਪਣੇ ਥੱਲੇ ਖੜਿਆ ਕਰਨਗੇ।
ਡੈਡੀ ਹੋਰ ਦਾ ਵੀ ਬਰਾਂਡੇ ਅਲੱਗ ਤੋਂ ਪਾਵਾਂਗੇ ਆਪਾਂ, ਜਿਵੇਂ ਉਹ ਵੀ ਪਾਉਣੇ ਪੈਂਦੇ।
ਠੀਕ ਹੈ, ਠੀਕ ਹੈ, ਹਾਂ ਹਾਂ ਹਾਂ, ਅਲੱਗ ਤੋਂ ਮੰਨ ਕੇ ਚੱਲੋ, ਹਾਂ, ਜਿਹੜਾ ਕੁਛ ਮਰਜ਼ੀ ਕਰ ਲਓ ਹਨਾ।
ਹਾਂ, ਬਰਾਂਡੇ ਇਹ ਮਤਲਬ ਕਿ ਕੁਛ ਮਰਜ਼ੀ ਸਟੋਰ ਕਰ ਲਾ ਬੇਸਮੈਂਟ 'ਚ। ਹਾਂ, ਕਣਕ ਝੋਨਾ ਕੁਛ ਮਰਜ਼ੀ ਸਟੋਰ ਕਰ ਲਓ, ਟਰਾਲੀ ਆਪਣਾ ਕੋਈ ਸੰਦ ਵਧੀਆ ਆਰਾਮ ਨਾਲ ਸਾਰਾ ਕੁਛ।
ਠੀਕ ਹੈ, ਤੇ ਸੰਦ ਵੀ ਤੁਹਾਡੇ ਸਾਰੇ ਵਧੀਆ ਆਰਾਮ ਨਾਲ ਖੜ ਜਾਂਦੇ ਹਨਾ। ਤੇ ਉਸ ਤੋਂ ਬਾਅਦ ਦੇ ਵਿੱਚ ਲਿਫ਼ਟ, ਫਿਰ ਇਹ ਲਿਫ਼ਟ ਦਾ ਵੀ, ਅੱਛਾ, ਇਹ ਵੀ ਸ਼ੌਂਕ ਸੀ ਵੀ ਲਿਫ਼ਟ ਵੀ ਲਾਉਣੀ ਆਪਾਂ ਨੇ।
ਲਿਫ਼ਟ ਦਾ ਸ਼ੌਂਕ ਸੀਗਾ ਨੂੰ। ਹਾਂ ਹਾਂ ਜੀ, ਹਾਂ, ਇਹ ਵੀ ਸ਼ੌਂਕ ਸੀ ਸਾਨੂੰ।
ਠੀਕ ਹੈ, ਚਾਰ ਫਲੋਰ ਨੇ, ਮੰਨ ਕੇ ਚੱਲੋ ਵੀ ਕੋਈ ਦਿੱਕਤ ਨਾ ਆਵੇ ਕਿਸੇ ਤਰ੍ਹਾਂ ਦੀ ਨਾ, ਹਨਾ।
ਨਾ ਕੋਈ ਦਿੱਕਤ ਨਹੀਂ।
ਤੇ ਫਿਰ ਵੱਡਾ ਦਰਵਾਜ਼ਾ ਬਾਈ ਜੀ?
ਇਹ ਵੀ ਸ਼ੌਂਕ ਸੀ ਸਾਨੂੰ।
ਅੱਛਾ,
ਇਹ ਦੇਖਿਆ ਸੀ ਉਦੋਂ ਬਣਿਆ ਹੋਇਆ ਆਪਣਾ ਆਪਣਾ ਮਾਨਸਾ ਦੇਖਿਆ ਸੀ।
ਹਾਂ, ਅੱਛਾ, ਮਾਨਸਾ ਬਣਿਆ ਹੋਇਆ ਦੇਖਿਆ ਸੀਗਾ।
ਹਾਂ, ਦੇਖਿਆ ਸੀ, ਅਸੀਂ ਸੋਚ ਲਿਆ ਵੀ ਇਹੀ ਬਣਾਉਣਾ ਆਪਾਂ ਨੇ ਸੇਮ।
ਠੀਕ ਹੈ, ਠੀਕ ਹੈ, ਵੀ ਸੇਮ ਹੀ ਬਣਾਉਣਾ ਹੈਗਾ। ਤੇ ਬਾਈ ਬਹੁਤ ਵਧੀਆ ਹੈ, ਬਹੁਤ ਘੈਂਟ ਗੱਲਬਾਤ ਹੈ ਜਾਂ ਮਤਲਬ ਜਮਾ ਸਿਰਾ ਕਰਾਇਆ ਹੋਇਆ ਤੁਸੀਂ ਮਕਾਨ ਦਾ।
ਹਾਂ,
ਅੱਛਾ, ਜੇ ਬਾਈ ਜੀ ਇਹਦੀ ਗੱਲ ਕਰੀਏ ਆਪਾਂ ਵੀ ਕਿੰਨੇ ਕ ਟਾਈਮ ਦੇ ਵਿੱਚ ਤਿਆਰ ਹੋ ਗਿਆ ਜਿਹੜਾ ਤੁਹਾਡਾ ਮਕਾਨ ਇਹ?
ਇਹ ਆਪਾਂ ਸ਼ੁਰੂ ਚ 2020 ਚ ਸਟਾਰਟ ਕਰਿਆ ਸੀ।
2020 ਦੇ ਵਿੱਚ ਨਹੀਂ ਰੱਖੀ ਸੀ ਇਹਦੀ।
ਹਾਂ ਹਾਂਜੀ ਹਾਂਜੀ।
ਅੱਛਾ, ਤੇ ਹੁਣ ਲਾ ਲਓ ਵੀ 2024 ਦਾ ਵੀ ਐਂਡ ਹੋਣ ਵਾਲਾ ਹੋ ਰਿਹਾ, ਵੀ 4 ਸਾਲਾਂ ਦੇ ਵਿੱਚ ਕੰਪਲੀਟ ਹੋ ਗਿਆ, ਹਨਾ ਜੀ।
ਹਾਂ, ਦੇਖ ਲਓ, ਚਾਰ ਸਾਲ ਹੋ ਗਏ। ਹਾਂਜੀ,
ਅੱਛਾ, ਜੇ ਬਜਟ ਦੀ ਗੱਲ ਕਰੀਏ ਜੀ ਇਹਦੀ, ਬਜਟ ਫਿਰ ਕਿੰਨੇ ਕੁ ਪੈਸੇ ਲਾਤੇ?
ਬਜਟ ਢਾਈ ਦੇ ਲਗਭਗ, 2.5 ਕਰੋੜ ਦੇ। ਹਾਂ, ਉੱਪਰ ਵੀ ਥੱਲੇ ਵੀ ਹੋ ਸਕਦਾ।
2.5 ਕਰੋੜ ਦੇ ਲਾਗੇ ਤੱਕ ਜੀ। ਅੱਛਾ, ਵੀ 2.5 ਕਰੋੜ ਰੁਪਏ ਦੇ ਲਗਭਗ ਲੱਗ ਗਿਆ।
ਹਾਂ ਹਾਂ
ਜੇ ਬਾਈ ਜੀ ਫਿਰ ਆਪਾਂ ਏਰੀਏ ਦੀ ਇਹਦੀ ਗੱਲ ਕਰੀਏ ਵੀ 12,500 ਤੁਹਾਡਾ ਏਰੀਆ ਹੈ ਤੇ ਤੁਸੀਂ ਗੱਲ ਕਰ ਰਹੇ ਹੋ ਵੀ 2.5 ਕਰੋੜ ਦੀ ਹੈ ਨਾ, ਤੇ 2000 ਰੁਪਏ ਸਕੁਅਰ ਫੁੱਟ ਨੂੰ ਫਿਰ ਤੁਹਾਡਾ ਇਹ ਏਰੀਆ ਜਿਹੜਾ ਤਿਆਰ ਹੋ ਗਿਆ ਸਾਰਾ, ਮੰਨ ਕੇ ਚੱਲੋ ਵੀ ਕੰਪਲੀਟ ਹੀ ਆ ਗਿਆ ਇਹਦੇ ਵਿੱਚ ਨਾ, 2000 ਰੁਪਏ ਸਕੁਅਰ ਫੁੱਟ ਨੂੰ ਪੈ ਗਿਆ।
ਹਾਂ ਜੀ, ਹਾਂ ਜੀ, ਹਾਂ ਹਾਂ ਜੀ, ਹਾਂ, 2000।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਬਹੁਤ ਸੋਹਣਾ ਮਕਾਨ ਹੈ ਤੇ ਵਧਾਈਆਂ ਤੁਹਾਨੂੰ ਨਵੇਂ ਮਕਾਨ ਦੀਆਂ।
ਠੀਕ ਠੀਕ ਹੈ, ਧੰਨਵਾਦ, ਠੀਕ ਹੈ ਜੀ। ਵਧਾਈਆਂ ਜੀ, ਵਧਾਈਆਂ ਆਪ ਸਭ ਨੂੰ ਵਧਾਵੇ ਜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ, ਧੰਨਵਾਦ।
ਲਓ ਜੀ, ਇਹ ਸੀ ਮਿੱਤਰੋ ਆਪਣੇ ਬੱਬਨਪੁਰ ਦੀ ਸਾਈਟ, ਬੱਬਨਪੁਰ ਪਿੰਡ, ਜ਼ਿਲ੍ਹਾ ਫਤਿਆਬਾਦ, ਹਰਿਆਣਾ ਦੇ ਵਿੱਚ। ਤੇ ਬਾਈ ਹੋਰਾਂ ਨੇ ਬਹੁਤ ਰੀਝਣਲ ਕੰਮ ਕਰਿਆ, ਪੂਰੇ ਸ਼ੌਂਕ ਨਾਲ ਕੰਮ ਕਰਿਆ। ਕਹਿੰਦੇ ਵੀ 2.5 ਕਰੋੜ ਦਾ ਪ੍ਰੋਜੈਕਟ ਹੈਗਾ ਇਹ, ਦੋ ਭਰਾਵਾਂ ਦੀ ਵੰਡ ਹੈ ਤੇ ਬਹੁਤ ਵਧੀਆ ਪ੍ਰੋਜੈਕਟ ਲੱਗਿਆ। ਤੇ ਜੇਕਰ ਤੁਸੀਂ ਵੀ ਆਪਣਾ ਇਸ ਤਰ੍ਹਾਂ ਦਾ ਸੋਹਣਾ ਵੱਡਾ, ਠੀਕ ਹੈ ਜੀ, ਪ੍ਰੋਜੈਕਟ ਬਣਵਾਉਣਾ ਚਾਹੁੰਦੇ ਹੋ, ਘਰ ਬਣਾਉਣਾ ਚਾਹੁੰਦੇ ਹੋ, ਕੋਈ ਸੁਪਨੇ ਦਾ ਘਰ ਆਪਣਾ ਬਣਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਆਪਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੀ ਲੈ ਕੇ ਆਉਂਦੇ ਰਹਿੰਦੇ ਹਾਂ, ਵੱਡੇ ਪ੍ਰੋਜੈਕਟ ਵਾਲੀਆਂ ਵੀ, ਛੋਟੇ ਬਜਟ ਵਾਲੀਆਂ ਵੀ, ਵੱਡੇ ਬਜਟ ਵਾਲੀਆਂ ਵੀ। ਤੇ ਆਪਣੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣਾ ਜਿਹੜਾ YouTube channel ਹੈ ਇਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਦੋਸਤੋ, ਜੇਕਰ ਤੁਸੀਂ ਵੀ ਆਪਣੇ ਮਕਾਨ ਦੀ ਜਾਂ ਕੋਈ ਆਪਣੇ ਸ਼ੋਰੂਮ ਦੀ ਕਿਸੇ ਵੀ ਤਰ੍ਹਾਂ ਦੀ ਮੰਨ ਕੇ ਚੱਲੋ ਵੀਡੀਓ ਬਣਵਾਉਣਾ ਚਾਹੁੰਦੇ ਹੋ, ਤਾਂ ਸਾਡਾ ਬਾਇਓ ਦੇ ਵਿੱਚ ਨੰਬਰ ਦਿੱਤਾ ਹੋਏਗਾ, ਉਹਦੇ ਉੱਪਰ ਸਾਨੂੰ ਕੰਟੈਕਟ ਕਰ ਸਕਦੇ ਹੋ। ਤੇ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ, ਰੱਬ ਰਾਖਾ।